ਤੇ ਪੰਜਾਬ ਦੇ ਅੱਜ ਮੁੱਖ ਮੰਤਰੀ dgp gaurav yadav ਨੇ, ਜਿਹੜੇ ਕਿ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਪੁੱਛਦੇ ਆ ਕਿ ਤੁਸੀਂ ਕਿੰਨੇ ਐਨਕਾਊਂਟਰ ਜਿਹੜੇ ਹੈਗੇ ਆ ਉਹ ਕੀਤੇ ਹੈਗੇ ਆ, ਔਰ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਨਰਿੰਦਰਦੀਪ ਇਸੇ ਨਾਂ ਤੇ ਮਾਰਿਆ ਗਿਆ। ਡੇਰਾ ਬਾਬਾ ਨਾਨਕ ਲਾਈਨ 'ਚ ਖੜੇ ਮੁੰਡੇ ਜਿਹੜੇ ਗੋਲੀਆਂ ਲੈਣ ਗਏ, ਗੋਲੀਆਂ ਤਾਂ ਸਰਕਾਰ ਹੀ ਵੇਚ ਰਹੀ ਆ ਨਾ, ਉਹ ਲਾਈਨ 'ਚ ਖੜੇ ਮੁੰਡਿਆਂ ਨੂੰ ਚੱਕ ਕੇ ਉਹਨਾਂ ਦੇ ਚਿੱਟੇ ਦਾ ਪਰਚਾ ਪਾ ਕੇ ਜੇਲ੍ਹ 'ਚ ਜਿਹੜਾ ਸੀਗਾ ਉਹ ਸਿੱਟਤਾ। ਤੇ ਜਦੋਂ ਸਰਕਾਰ ਨੇ ਇਹ ਕਹਿਤਾ ਵੀ ਹੁਣ ਜੋ ਨਸ਼ਾ ਖਤਮ ਹੋ ਗਿਆ, ਇਹਦਾ ਮਤਲਬ ਹੁਣ ਨਸ਼ਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਊਗੀ। ਉਲਟਾ ਨਸ਼ਿਆਂ ਦੇ ਖਿਲਾਫ ਬੋਲਣ ਵਾਲਿਆਂ ਦੀਆਂ ਲੱਤਾਂ ਬਾਹਾਂ ਜਿਹੜੀਆਂ ਨੇ ਚੂਰ-ਚੂਰ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਨਹੀਂ ਹੈ, ਪਰ ਮੁੱਖ ਮੰਤਰੀ ਭਾਜਪਾ ਦਾ ਹੀ ਆ। ਤੇ ਇਹਦੇ ਤੇ ਜਿਹੜੀ ਪੰਜਾਬ ਸਰਕਾਰ ਦੀ ਚੁੱਪੀ ਆ, ਉਹ ਅਸਲ 'ਚ ਚੁੱਪੀ ਨਹੀਂ, ਅਸੀਂ ਮੰਨਦੇ ਹਾਂ ਕਿ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਆਸੀ ਤੌਰ ਤੇ ਮੌਤ ਹੋ ਚੁੱਕੀ ਆ। ਪਰ ਜਿਹੜਾ ਹੁਣ CIA ਸਟਾਫ ਆ ਪੰਜਾਬ ਦੇ, ਜਿਹੜੇ ਤਸੀਹਾ ਕੇਂਦਰ ਆ, ਉਹਨਾਂ ਨੇ ਤਾਂ ਪ੍ਰਾਈਵੇਟ ਕੋਠੀਆਂ ਲਈਆਂ ਹੋਈਆਂ, ਉਹ ਤਾਂ ਉੱਥੇ ਲਿਜਾ ਲਿਆ ਕੇ ਬੰਦਿਆਂ ਨੂੰ ਜਿਹੜਾ ਹੈਗਾ ਟੌਰਚਰ ਕਰਦੇ ਆ।
ਕੀ ਹੈ ਕੀ ਸਾਡੀਆਂ ਆਪੋਜੀਸ਼ਨ ਪਾਰਟੀਆਂ ਆਪਣੀ ਭੂਮਿਕਾ ਭੁੱਲ ਚੁੱਕੇ ਨੇ?
ਉਹ ਸਿਰਫ ਆਪਣੀ ਸੱਤਾ 'ਚ ਬੈਠਣ ਦੀ ਵਾਰੀ ਦੀ ਉਡੀਕ ਕਰ ਰਹੇ ਵੀ ਇਸ ਤੋਂ ਬਾਅਦ ਚਲੋ ਸਾਡੀ ਵਾਰੀ ਆ ਹੀ ਜਾਣੀ। ਇੱਕ ਇੱਕ ਕਰਕੇ ਜਿਹੜਾ ਲੋਕਾਂ ਦੇ ਜ਼ਿਹਨ ਦੇ ਵਿੱਚ ਗੁੱਸਾ ਜਿਹੜਾ ਹੈਗਾ ਉਹ ਭਰ ਰਿਹਾ। ਇਸ ਗੁੱਸੇ ਦਾ ਪ੍ਰਗਟਾਵਾ ਜਿਹੜਾ ਹਰ ਰੋਜ਼ ਅੱਠ ਦਸ ਥਾਵਾਂ ਤੇ ਹੋ ਰਿਹਾ ਜਿੱਥੇ ਇਹਨਾਂ ਦੇ ਐਮਐਲਏ ਜਾਂਦੇ ਆ। ਇੱਕ ਤਾਂ ਸੀ ਨਾ ਕਿ ਪਹਿਲੀਆਂ ਪਾਰਟੀਆਂ ਦੇ ਨਾਲ ਲੋਕਾਂ ਨੂੰ ਗਿਲਾ ਸੀਗਾ, ਇਹ ਉਹ ਪਾਰਟੀ ਜਿਹਦੇ ਨਾਲ ਲੋਕਾਂ ਨੂੰ ਨਫ਼ਰਤ ਹੋ ਚੁੱਕੀ ਆ। ਲੋਕਾਂ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹ ਬਈ ਪੈਸੇ ਲੈ ਕੇ ਦਾਰੂ ਪੀ ਕੇ ਵੋਟ ਪਾਉਂਦੇ, ਪੰਜਾਬ ਦੇ ਲੋਕਾਂ ਨੇ ਇੱਕ ਗਲਾਸ ਪਾਣੀ ਦਾ ਵੀ ਇਹਨਾਂ ਤੋਂ ਨਹੀਂ ਪੀਤਾਗਾ। ਇੱਥੋਂ ਦਾ ਨਿਆਂਇਕ ਵਿਵਸਥਾ ਇਹ ਕਹਿੰਦੀ ਨਾ ਕਿ ਕਿਸੇ ਤੇ ਦੋਸ਼ ਸਿੱਧ ਹੋਣ ਤੋਂ ਪਹਿਲਾਂ ਉਹਨੂੰ ਦੋਸ਼ੀ ਨਹੀਂ ਕਿਹਾ ਜਾ ਸਕਦਾ। ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨੀ ਵੀ ਸੂਝ ਨਹੀਂ ਹੈਗੀ ਕਿ ਉਹ ਪੰਜਾਬ ਦੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਕਰਪਟ ਕਹਿ ਰਿਹਾ ਹੈ।
ਉਹ ਤੇ ਕਹਿੰਦੇ ਹੋਟਲ ਵੀ ਪਾਲੇ, ਹਸਪੀਟਲ ਵੀ ਪਾਲੇ।
ਬਿਲਕੁਲ ਪਤਾ ਕਰੋ ਵੀ ਇਹਨਾਂ ਕੋਲ ਕਿੰਨੀ ਜ਼ਮੀਨ ਸੀ ਤੇ ਅੰਦੋਲਨਾਂ ਤੋਂ ਬਾਅਦ ਜਥੇਬੰਦੀਆਂ 'ਚ ਇੰਨਾ ਸਮਾਂ ਕੰਮ ਕਰਦੇ ਨੂੰ ਹੋ ਗਿਆ, ਇਹਨਾਂ ਦੀ ਕਿੰਨੀ ਜ਼ਮੀਨ ਆ, ਤੇ ਇਹ ਵੀ ਪਤਾ ਕਰੋ ਕਹਿੰਦੇ ਤੇ ਕਿੰਨਾ ਕਰਜ਼ਾ ਚੜਿਆ। ਇਹ ਪਤਾ ਕਰੋ ਨਾ ਤੁਸੀਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਕਿਉਂਕਿ ਭਗਵੰਤ ਮਾਨ ਜੀ ਦੇ ਨਾਲ ਦੋਸ਼ਾਂ 'ਚ ਦਮ ਨਹੀਂ, ਜੇ ਦਮ ਹੁੰਦਾ ਫਿਰ ਬਹਿਸ ਵਾਲੀ ਗੱਲ ਤੋਂ ਹੀ ਭੱਜਦੇ ਨਾ।
ਬਠਿੰਡਾ ਵਿਖੇ ਪੁਲਿਸ ਹਿਰਾਸਤ ਦੇ ਵਿੱਚ ਇੱਕ Narinderdeep Singh ਅਧਿਆਪਕ ਦੀ ਮੌਤ ਹੋ ਜਾਂਦੀ ਆ। ਇਨਸਾਫ ਮੰਗ ਰਿਹਾ ਪਰਿਵਾਰ ਤੇ ਅੱਜ ਐਸਐਸਪੀ ਦਫ਼ਤਰ ਦੇ ਸਾਹਮਣੇ ਇਨਸਾਫ ਪਸੰਦ ਲੋਕਾਂ ਦਾ ਧਰਨਾ, ਕਿਉਂਕਿ ਪੰਜਾਬ ਦੇ ਵਿੱਚ ਜੇ ਹੁਣ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਨੇ ਤੇ ਉਹ ਹੁਣ ਖੁਦ ਲੋਕ ਨੇ, ਜਿਨ੍ਹਾਂ ਲੋਕਾਂ ਨੇ ਖੁਦ ਬੜੇ ਚਾਅ ਦੇ ਨਾਲ ਸਰਕਾਰ ਚੁਣੀ ਸੀ। ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ, ਕਾਨੂੰਨ ਵਿਵਸਥਾ ਕੀ ਆ, ਨਸ਼ਿਆਂ ਦਾ ਮਸਲਾ ਜਾਂ ਕਿਸਾਨੀ ਮਸਲੇ ਕੀ ਨੇ, ਤੇ ਜਿਹੜੀਆਂ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਜਾਂ ਲੋਕਾਂ ਤੇ ਜਿਹੜਾ ਜ਼ਬਰ ਹੋ ਰਿਹਾ ਉਹਨੂੰ ਕਿਸਾਨ ਲੀਡਰ ਕਿਵੇਂ ਦੇਖਦੇ ਨੇ? ਤੇ ਸਾਡੇ ਨਾਲ ਇਸ ਸਮੇਂ ਨੇ ਕਿਸਾਨ ਨੇਤਾ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਅੱਜ ਜਿਹੜਾ Narinderdeep Singh ਦੇ ਹੱਕ ਦੇ ਵਿੱਚ ਲੋਕ ਇਕੱਠੇ ਹੋਏ ਨੇ, ਹਰ ਮਸਲੇ ਤੇ ਜਿਹੜੇ ਕਿਸਾਨਾਂ ਨੂੰ ਹੁਣ ਅੱਗੇ ਆਉਣਾ ਪੈ ਰਿਹਾ, ਵਜ੍ਹਾ ਕੀ ਹੈ? ਕੀ ਸਾਡੀਆਂ ਆਪੋਜੀਸ਼ਨ ਪਾਰਟੀਆਂ ਆਪਣੀ ਭੂਮਿਕਾ ਭੁੱਲ ਚੁੱਕੇ ਨੇ ਜਾਂ ਫਿਰ ਲੋਕਾਂ ਨੂੰ ਹੁਣ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਵਾਸਤੇ ਮਜਬੂਰ ਹੋ ਗਏ ਅਸੀਂ?
ਭਾਜੀ, ਖਾਸ ਕਰਕੇ ਜਦੋਂ ਪੁਲਸੀਆ ਜ਼ਬਰ ਹੁੰਦਾ ਤਾਂ ਉਦੋਂ ਕੋਈ ਵੀ ਸਿਆਸੀ ਪਾਰਟੀ ਮੈਦਾਨ 'ਚ ਨਹੀਂ ਨਿੱਤਰਦੀ ਗੀ, ਕਿਉਂਕਿ ਇਹਨਾਂ ਨੇ ਪੁਲਿਸ ਤੋਂ ਜ਼ੈਡ ਪਲੱਸ ਸਿਕਿਉਰਿਟੀ ਲੈਣੀ ਹੈ।
ਜੀ।
ਜਦੋਂ ਵੀ ਸੱਤਾ 'ਚ ਨਾ ਵੀ ਹੋਣ ਤਾਂ ਵੀ ਇਹਨਾਂ ਨੇ ਪੁਲਿਸ ਦੀ ਸਿਕਿਉਰਿਟੀ ਦੇ ਵਿੱਚ ਘੁੰਮਣਾ ਹੁੰਦਾ ਹੈਗਾ। ਤੋ ਇਸ ਕਰਕੇ ਕੋਈ ਵੀ ਸਿਆਸੀ ਧਿਰ, ਭਾਵੇਂ ਜਿਹੜੀ ਅੱਜ ਸੱਤਾ 'ਚ ਆ ਜਾਂ ਕੱਲ੍ਹ ਨੂੰ ਜਿਹੜੀ ਸੱਤਾ 'ਚ ਹੋਊਗੀ, ਕੋਈ ਵੀ ਪੁਲਿਸੀਆ ਜ਼ਬਰ ਦੇ ਖਿਲਾਫ ਲੋਕਾਂ ਦੇ ਨਾਲ ਨਹੀਂ ਖੜਦੀ ਗੀ। ਔਰ ਪਹਿਲੀਆਂ ਸਰਕਾਰਾਂ ਦੇ ਵੇਲੇ ਵੀ ਤੁਸੀਂ ਦੇਖ ਲਓ, ਫਰੀਦਕੋਟ ਦੇ ਵਿੱਚ ਜਸਪਾਲ ਨਾਂ ਦਾ ਨੌਜਵਾਨ ਪੁਲਿਸ ਦੀ ਹਿਰਾਸਤ 'ਚ ਮਾਰਿਆ ਗਿਆ। ਉਹਦੇ 'ਚ ਇੰਸਪੈਕਟਰ ਨਰਿੰਦਰ ਸਿੰਘ ਵੀ ਮਾਰਿਆ ਗਿਆ, ਵੀ ਉਹਨੂੰ ਖੁਦ ਨੂੰ ਜਿਹੜੀ ਸੀ ਗੋਲੀ ਮਾਰ ਲਈ, ਵੀ ਉਹਨੂੰ ਮਾਰ ਕੇ ਜਿਹੜੀ ਲਾਸ਼ ਸੀ ਉਹ ਕੱਟ ਕੇ ਨਹਿਰ 'ਚ ਸਿੱਟਤੀ ਔਰ ਉਸ ਤੋਂ ਬਾਅਦ ਖੁਦ ਨੂੰ ਆ ਕੇ ਜਿਹੜੀ ਸੀ ਗੋਲੀ ਮਾਰ ਲਈ। ਉਸ ਮਾਮਲੇ ਨੂੰ ਜਿਹਦੇ ਵਿੱਚ ਕਿ ਇੱਕ ਇੰਸਪੈਕਟਰ ਰੈਂਕ ਦਾ ਬੰਦਾ ਵੀ ਮਾਰਿਆ ਗਿਆ ਸੀਗਾ, ਇੱਥੋਂ ਦੀ ਪੰਜਾਬ ਦੀ ਉਦੋਂ ਕਾਂਗਰਸ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਜਸਪਾਲ ਕਾਂਡ ਦੇ ਮਾਮਲੇ ਨੂੰ ਰਫਾ ਦਫਾ ਜਿਹੜਾ ਸੀਗਾ ਉਹ ਕਰ ਦਿੱਤਾ ਗਿਆ।
ਜੀ।
ਬਹਿਬਲ ਬਰਗਾੜੀ ਕਾਂਡ ਅਕਾਲੀ ਦਲ ਵੇਲੇ ਜਿਹੜਾ ਹੈਗਾ ਉਹ ਹੋਇਆ। ਹੁਣ ਪਰਿਵਾਰ ਕਹਿ ਰਿਹਾ ਕਿ ਪਿਛਲੇ ਦਿਨੀ ਸਾਡੇ ਕੋਲ ਇੱਕ ਸਿਆਸੀ ਲੀਡਰ ਆਏ, ਕਹਿੰਦੇ ਉਹਨਾਂ ਨੇ ਡੀਆਈਜੀ ਸਾਹਿਬ ਨੂੰ ਫੋਨ ਕੀਤਾ ਸੀ ਕਿ ਵੀ ਇਹੀ ਤਾਂ ਡੀਆਈਜੀ ਤੋਂ ਫੋਨ ਕਰਵਾ ਕੇ ਪਹਿਲਾਂ ਕਤਲ ਕਰਵਾਉਂਦੇ ਰਹੇ ਹੈਗੇ ਆ ਜਾਂ ਲੋਕਾਂ ਤੇ ਨਜਾਇਜ਼ ਪਰਚੇ ਕਰਵਾਉਂਦੇ ਰਹੇ ਹੈਗੇ, ਵੀ ਇਹਨਾਂ ਤੋਂ ਜ਼ਿਆਦਾ ਉਮੀਦ ਰੱਖਣ ਦੀ ਜ਼ਰੂਰਤ ਨਹੀਂ ਹੈ। ਤੋਂ ਸਿਆਸੀ ਪਾਰਟੀਆਂ ਦਾ ਪੁਲਿਸੀਆ ਜ਼ਬਰ ਦੇ ਖਿਲਾਫ ਜਿਹੜਾ ਰੁਖ ਇੱਕੋ ਜਿਹਾ ਹੀ ਆ ਔਰ ਉਹ ਰੁਖ ਉਹਨਾਂ ਦਾ ਜਿਹੜਾ ਹੈਗਾ ਲੋਕ ਵਿਰੋਧੀ ਆ, ਲੋਕ ਪੱਖੀ ਨਹੀਂ ਗਾ। ਇਸ ਕਰਕੇ ਸਾਰੇ ਇਹਦੇ ਤੇ ਜਿਹਨੂੰ ਕਹੇ ਕਿ ਡਰਾਇੰਗ ਰੂਮ ਪੋਲਿਟਿਕਸ ਕਰ ਰਹੇ, ਕਿ ਡਰਾਇੰਗ ਰੂਮ ਬੈਠ ਕੇ ਕਿਸੇ ਨੇ ਐਕਸ ਤੇ ਪੋਸਟ ਪਾਤੀ ਆ, ਕਿਸੇ ਨੇ ਮਤਲਬ ਫੇਸਬੁੱਕ ਤੇ ਪਾਤੀ ਹੈਗੀ ਆ, ਇੱਥੋਂ ਤੱਕ ਹੈਗਾ। ਉਹ ਪੰਜਾਬ ਦੇ ਵਿੱਚ ਸਿਆਸਤ ਜਿਹੜੀ ਨਹੀਂ ਕਰ ਰਹੇਗੇ, ਉਹ ਸਿਰਫ ਆਪਣੀ ਸੱਤਾ 'ਚ ਬੈਠਣ ਦੀ ਵਾਰੀ ਦੀ ਉਡੀਕ ਕਰ ਰਹੇ ਵੀ ਇਸ ਤੋਂ ਬਾਅਦ ਚਲੋ ਸਾਡੀ ਵਾਰੀ ਆ ਹੀ ਜਾਣੀ ਹੈ।
ਪਰ ਲੋਕ ਫਿਰ ਕੀ ਕਰਨ ਜੀ? ਇਹ ਧਰਨੇ ਜੋਗੇ, ਰੈਲੀਆਂ ਜੋਗੇ, ਪ੍ਰੋਟੈਸਟ ਜੋਗੇ ਰਹਿ ਗਏ। ਐਸਐਸਪੀ ਦਾ ਦਫ਼ਤਰ ਘੇਰ ਲਿਆ, ਡੀਸੀ ਦਾ ਦਫ਼ਤਰ ਘੇਰ ਲਿਆ।
ਦੇਖੋ, ਇਹਦੇ 'ਚ ਤਾਂ ਕੋਈ ਗੁਨਾਹ ਨਹੀਂ ਹੈ ਆਪਣੇ ਹੱਕਾਂ ਲਈ ਲੜਨਾ। ਪੰਜਾਬ ਦੀ ਲੰਮਾ ਇਤਿਹਾਸ ਆ, ਸਦੀਆਂ ਤੋਂ ਅਸੀਂ ਜ਼ਬਰ ਦੇ ਖਿਲਾਫ ਜਿਹੜਾ ਹੈਗਾ ਉਹ ਲੜਦੇ ਆਏ ਹੈਗੇ ਆ। ਤਾਂ ਲੋਕਾਂ ਦੇ ਤਾਂ ਜਿਹੜਾ ਅਗਵਾਈ ਕਰੂਗਾ ਲੋਕ ਤਾਂ ਉਹਦੇ ਮਗਰ ਜਾਣਗੇ। ਜੇ ਅੱਜ ਸਿਆਸੀ ਧਿਰਾਂ ਪੰਜਾਬ ਦੇ ਇਸ ਮੁੱਦੇ ਤੇ ਖਾਮੋਸ਼ ਆ, ਸੜਕਾਂ ਤੇ ਨਹੀਂ ਨਿੱਤਰ ਰਹੀਆਂ ਗੀਆਂ, ਤੇ ਫਿਰ ਕਿਸਾਨ ਜਥੇਬੰਦੀਆਂ ਜਿਨ੍ਹਾਂ ਬਾਰੇ ਇੰਨਾ ਕੂੜ ਪ੍ਰਚਾਰ ਕੀਤਾ ਜਾਂਦਾ ਸੀ, ਉਹ ਇਸ ਸ਼ਹਿਰੀ ਲੜਕੇ ਦੇ ਪੱਖ 'ਚ ਆਏ ਆ। ਅੱਜ ਕਿਸਾਨ ਜਥੇਬੰਦੀਆਂ ਹੀ ਨੇ ਜਿਹੜੀਆਂ ਕਿ ਇਸ ਮੈਦਾਨ ਮੈਦਾਨ 'ਚ ਆਈਆਂ, ਦੂਸਰੀਆਂ ਜਥੇਬੰਦੀਆਂ ਲੈ ਕੇ ਐਕਸ਼ਨ ਕਮੇਟੀ ਬਣਾਈ ਤੇ ਅੱਜ ਅਸੀਂ ਇੱਥੇ ਜਿਹੜਾ ਹੈਗਾ ਉਹ ਸੰਘਰਸ਼ ਜਿਹੜਾ ਕਰ ਰਹੇ ਹੈਗੇ ਆ। ਤੇ ਇਹਦੇ ਤੇ ਜਿਹੜੀ ਪੰਜਾਬ ਸਰਕਾਰ ਦੀ ਚੁੱਪੀ ਆ, ਉਹ ਅਸਲ 'ਚ ਚੁੱਪੀ ਨਹੀਂ, ਅਸੀਂ ਮੰਨਦੇ ਹਾਂ ਕਿ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਆਸੀ ਤੌਰ ਤੇ ਮੌਤ ਹੋ ਚੁੱਕੀ ਆ। ਤੇ ਪੰਜਾਬ ਦੇ ਅੱਜ ਮੁੱਖ ਮੰਤਰੀ dgp gaurav yadav ਨੇ, ਜਿਹੜੇ ਕਿ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਪੁੱਛਦੇ ਆ ਕਿ ਤੁਸੀਂ ਕਿੰਨੇ ਐਨਕਾਊਂਟਰ ਜਿਹੜੇ ਹੈਗੇ ਆ ਉਹ ਕੀਤੇ ਹੈਗੇ ਆ। ਔਰ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਨਰਿੰਦਰਦੀਪ ਇਸੇ ਨਾਂ ਤੇ ਮਾਰਿਆ ਗਿਆ। ਡੇਰਾ ਬਾਬਾ ਨਾਨਕ ਲਾਈਨ 'ਚ ਖੜੇ ਮੁੰਡੇ ਜਿਹੜੇ ਗੋਲੀਆਂ ਲੈਣ ਗਏ, ਗੋਲੀਆਂ ਤਾਂ ਸਰਕਾਰ ਹੀ ਵੇਚ ਰਹੀ ਆ ਨਾ, ਉਹ ਲਾਈਨ 'ਚ ਖੜੇ ਮੁੰਡਿਆਂ ਨੂੰ ਚੱਕ ਕੇ ਉਹਨਾਂ ਦੇ ਚਿੱਟੇ ਦਾ ਪਰਚਾ ਪਾ ਕੇ ਜੇਲ੍ਹ 'ਚ ਜਿਹੜਾ ਸੀਗਾ ਉਹ ਸਿੱਟਤਾ।
ਜਦੋਂ ਸਰਕਾਰ ਹੁਣ ਕਹਿ ਰਹੀ ਕਿ ਨਸ਼ਾ ਖਤਮ ਹੋ ਗਿਆ, ਮੰਨ ਲਓ ਸਰਕਾਰ ਇਹ ਕਹੇ ਵੀ ਪੰਜਾਬ 'ਚ ਬੇਰੁਜ਼ਗਾਰੀ ਨਹੀਂ ਰਹੀ, ਇਹਦਾ ਮਤਲਬ ਹੁਣ ਕੋਈ ਪੋਸਟ ਨਹੀਂ ਕੱਢੀ ਜਾਊਗੀ। ਤੇ ਜਦੋਂ ਸਰਕਾਰ ਨੇ ਇਹ ਕਹਿਤਾ ਵੀ ਹੁਣ ਜੋ ਨਸ਼ਾ ਖਤਮ ਹੋ ਗਿਆ, ਇਹਦਾ ਮਤਲਬ ਹੁਣ ਨਸ਼ਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਊਗੀ। ਉਲਟਾ ਨਸ਼ਿਆਂ ਦੇ ਖਿਲਾਫ ਬੋਲਣ ਵਾਲਿਆਂ ਦੀਆਂ ਲੱਤਾਂ ਬਾਹਾਂ ਜਿਹੜੀਆਂ ਨੇ ਚੂਰ-ਚੂਰ ਕੀਤੀਆਂ ਜਾ ਰਹੀਆਂ ਨੇ। ਇਹ ਪੰਜਾਬ 'ਚ ਪਿਛਲੇ ਦੋ ਦਿਨਾਂ 'ਚ ਆਪਾਂ ਵਰਤਾਰਾ ਜਿਹੜਾ ਹੈਗਾ ਉਹ ਦੇਖ ਲਿਆ। ਅਜਿਹੇ ਸਾਰੇ ਦੇ ਵਿੱਚ ਫਿਰ ਪੰਜਾਬ ਦੇ ਲੋਕ ਕਿਹਦਾ ਪੱਲਾ ਫੜਨ? ਪੰਜਾਬ ਦੇ ਮੁੱਖ ਮੰਤਰੀ ਜਿੰਨਾ ਮਰਜ਼ੀ ਕੂੜ ਪ੍ਰਚਾਰ ਕਰ ਲੈਣ, ਜਿੰਨੀਆਂ ਮਰਜ਼ੀ ਬਹਿਸ ਦੀਆਂ ਚੁਣੌਤੀਆਂ ਦੇ ਕੇ ਭੱਜ ਲੈਣ, ਪਰ ਹਕੀਕੀ ਤੌਰ ਤੇ ਤਾਂ ਜਿਹੜੇ ਲੋਕ ਕਿਰਤ ਕਰਨ ਵਾਲੇ ਲੋਕ ਆ, ਜਿਨ੍ਹਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈਗਾ, ਉਹ ਆਪਣੇ ਹੱਕਾਂ ਲਈ ਵੀ ਲੜਦੇ ਆ। ਤੇ ਫਿਰ ਜਿਹੜੀ ਸਾਡੀ ਰਵਾਇਤ ਹੈਗੀ ਆ ਪੰਜਾਬ ਦੀ ਕਿ ਜ਼ੁਲਮ ਕਰਨਾ ਵੀ ਪਾਪ ਆ, ਜ਼ੁਲਮ ਸਹਿਣਾ ਵੀ ਪਾਪ ਆ, ਤੇ ਜ਼ੁਲਮ ਹੁੰਦਿਆਂ ਦੇਖ ਕੇ ਚੁੱਪ ਰਹਿਣਾ ਵੀ ਪਾਪ ਆ। ਅਸੀਂ ਉਹ ਪਾਪ ਨਹੀਂ ਕਰਨਾ ਚਾਹੁੰਦੇ। ਜੋ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਜੇ ਕੋਈ ਨਹੀਂ ਨਿੱਤਰਿਆ, ਫਿਰ ਕਿਸਾਨ ਜਥੇਬੰਦੀਆਂ ਤਾਂ ਨਿੱਤਰਨਗੀਆਂ।
ਅੱਛਾ, ਲੋਕ ਆਪਣੇ ਹੱਕਾਂ ਵਾਸਤੇ ਜਾਂ ਜਿਹੜਾ ਜ਼ਬਰ ਜਾਂ ਜ਼ੁਲਮ ਹੋ ਰਿਹਾ ਤੁਹਾਡੇ ਮੁਤਾਬਕ ਸੰਘ ਪਾੜ ਪਾੜ ਕੇ ਥੱਕ ਚੁੱਕੇ ਨੇ, ਤਾਂ ਲੱਗਦਾ ਸਰਕਾਰਾਂ ਜਾਣ ਕੇ ਬੋਲੀਆਂ ਹੋ ਕੇ ਬੈਠੀਆਂ ਨੇ?
ਦੇਖੋ, ਸਰਕਾਰਾਂ ਜਿਵੇਂ ਕਹਿੰਦੇ ਵੀ ਲੋਹਾ ਸੌ ਸੱਟ ਨਾਲ ਟੁੱਟਦਾ, ਟੁੱਟਣਾ ਪਹਿਲੀ ਸੱਟ ਤੋਂ ਸ਼ੁਰੂ ਕਰ ਦਿੰਦਾ। ਉਹ ਪਟਿਆਲੇ ਫੇਕ ਐਨਕਾਊਂਟਰ ਕੀਤਾ, ਭਾਵੇਂ ਉਹ ਕਰਨਲ ਬਾਠ ਦੀ ਕੁੱਟਮਾਰ ਆ, ਭਾਵੇਂ ਤੀਹ ਤੋਂ ਉੱਪਰ ਹਿਰਾਸਤੀ ਮੌਤਾਂ ਨੇ ਇਹ ਸਰਕਾਰ ਦੇ ਕਾਰਜਕਾਲ ਦੇ ਦੌਰਾਨ। ਇਹ ਲਗਾਤਾਰ ਇੱਕ ਇੱਕ ਕਰਕੇ ਜਿਹੜਾ ਲੋਕਾਂ ਦੇ ਜ਼ਿਹਨ ਦੇ ਵਿੱਚ ਗੁੱਸਾ ਜਿਹੜਾ ਹੈਗਾ ਉਹ ਭਰ ਰਿਹਾ। ਇਸ ਗੁੱਸੇ ਦਾ ਪ੍ਰਗਟਾਵਾ ਜਿਹੜਾ ਹਰ ਰੋਜ਼ ਅੱਠ ਦਸ ਥਾਵਾਂ ਤੇ ਹੋ ਰਿਹਾ ਜਿੱਥੇ ਇਹਨਾਂ ਦੇ ਐਮ ਐਲ ਏ ਜਾਂਦੇ ਆ। ਇਹ ਹਜੇ ਜਿਵੇਂ ਉਹ ਕ੍ਰਿਕਟ ਦੀ ਗੇਮ 'ਚ ਕਹਿੰਦੇ ਹਜੇ ਸਲੌਗ ਓਵਰ ਆਉਣੇ ਆ, ਹਜੇ ਪੰਜਵਾਂ ਸਾਲ ਸ਼ੁਰੂ ਹੋਣਾ, ਉਹਦੇ 'ਚ ਇਹਨਾਂ ਦਾ ਕੀ ਬਣੂਗਾ? ਪੁਲਿਸ ਅਧਿਕਾਰੀ ਮੰਨ ਰਹੇ ਆ ਕਿ ਸਾਡੀਆਂ ਡਿਊਟੀਆਂ ਬਹੁਤ ਸਖਤ ਹੋ ਜਾਣੀਆਂ ਨੇ, ਕਿ ਲੋਕਾਂ ਨੇ ਇੱਕ ਤਾਂ ਸੀ ਨਾ ਕਿ ਪਹਿਲੀਆਂ ਪਾਰਟੀਆਂ ਦੇ ਨਾਲ ਲੋਕਾਂ ਨੂੰ ਗਿਲਾ ਸੀਗਾ, ਇਹ ਉਹ ਪਾਰਟੀ ਜਿਹਦੇ ਨਾਲ ਲੋਕਾਂ ਨੂੰ ਨਫ਼ਰਤ ਹੋ ਚੁੱਕੀ ਆ ਕਿ ਇਹਨਾਂ ਨੇ ਲੋਕਾਂ ਦੇ ਸੁਪਨੇ ਮਾਰਤੇ। ਲੋਕਾਂ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹ ਬਈ ਪੈਸੇ ਲੈ ਕੇ ਦਾਰੂ ਪੀ ਕੇ ਵੋਟ ਪਾਉਂਦੇ, ਪੰਜਾਬ ਦੇ ਲੋਕਾਂ ਨੇ ਇੱਕ ਗਲਾਸ ਪਾਣੀ ਦਾ ਵੀ ਇਹਨਾਂ ਤੋਂ ਨਹੀਂ ਪੀਤਾਗਾ ਕਿ ਅਸੀਂ ਪੰਜਾਬ ਦੇ ਵਿੱਚ ਚੰਗਾ ਮਾਹੌਲ ਚਾਹੁੰਦੇ ਆ, ਤੇ ਇਹਨਾਂ ਨੂੰ ਇੰਨੇ ਮਤਲਬ ਇਹਨਾਂ ਦੇ ਬੰਦੇ ਜਿਤਾ ਤੇ ਤੇ ਅੱਜ ਇਹਨਾਂ ਨੇ ਪੰਜਾਬੀਆਂ ਦੇ ਜਿਹੜੇ ਸੁਪਨੇ ਮਾਰੇ ਆ, ਜਿਹੜੀਆਂ ਉਹਨਾਂ ਦੀਆਂ ਖਾਹਿਸ਼ਾਂ ਮਾਰੀਆਂ ਨੇ, ਇਹਨਾਂ ਇਹਨਾਂ ਨੇ ਉਮੰਗਾਂ ਜਿਹੜੀਆਂ ਪੈਦਾ ਕੀਤੀਆਂ ਸੀ, ਆਹ ਕਰ ਦਾਂਗੇ, ਆਹ ਕਰ ਦਾਂਗੇ, ਇੱਕ ਤੇ ਵੀ ਪੂਰੇ ਨਹੀਂ ਨਿੱਤਰੇਗੇ। ਇਹਦਾ ਜਿਹੜਾ ਹੈਗਾ ਓਡਾ ਹੀ ਤਿੱਖਾ ਤੇ ਓਡਾ ਹੀ ਭੈੜਾ ਮੋੜਵਾਂ ਜਵਾਬ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਦੇ ਨੇਤਾਵਾਂ ਨੂੰ ਪਿੰਡਾਂ ਤੇ ਸ਼ਹਿਰਾਂ ਚੋਂ ਆਉਣ ਵਾਲੇ ਦਿਨਾਂ 'ਚ ਝੱਲਣਾ ਪੈਣਾ। ਹਜੇ ਸਿਰਫ ਟ੍ਰੇਲਰ ਜਿਹੜਾ ਉਹ ਦੇਖ ਰਹੇ ਹੈਗੇ।
ਵਾਕਿਆ ਜਿਹੜੇ ਪਿਛਲਿਆਂ ਨਾਲੋਂ ਇਹ ਇੰਨੇ ਮਾੜੇ ਨਿਕਲੇ ਹੈਗੇ, ਕਿਉਂਕਿ ਉਹਨਾਂ ਨੂੰ ਲੋਕਾਂ ਨੂੰ ਨਿੰਦ ਕੇ ਇਹਨਾਂ ਨੂੰ ਲੋਕਾਂ ਨੇ ਤਾਜ ਦਿੱਤੇ ਸੀ।
ਦੇਖੋ, ਪਹਿਲਿਆਂ ਤੋਂ ਲੋਕ ਜਿਨ੍ਹਾਂ ਤੋਂ ਅੱਕ ਗਏ ਲੋਕ ਇਹਨਾਂ ਨੂੰ ਲੈ ਕੇ ਆਏ। ਤੁਸੀਂ ਇਹ ਦੇਖੋ ਭੁੱਲਰ ਸਾਹਿਬ, ਤੁਸੀਂ ਬਹੁਤ ਪੁਰਾਣੇ ਸੀਨੀਅਰ ਜਰਨਲਿਸਟ ਹੋ, ਤੁਸੀਂ ਵੀ ਮਤਲਬ ਪ੍ਰਿੰਟ ਮੀਡੀਆ 'ਚ ਵੀ ਕੰਮ ਕੀਤਾ, ਇਲੈਕਟ੍ਰੋਨਿਕ ਮੀਡੀਆ 'ਚ ਵੀ ਕੰਮ ਕਰ ਰਹੇ ਹੋ। ਤੁਸੀਂ ਇਹ ਦੇਖੋ ਕਿ ਕੀ ਪੰਜਾਬ ਦੇ ਕਿਸੇ ਮੁੱਖ ਮੰਤਰੀ ਨੇ ਤੁਹਾਡੀ ਪੱਤਰਕਾਰਤਾ ਦੇ ਦੌਰ ਦੇ ਵਿੱਚ ਕੀ ਕਦੀ ਇਸ ਪੱਧਰ ਦੀ ਘਟੀਆ ਬੋਲਬਾਣੀ ਕਿਸਾਨ ਜਥੇਬੰਦੀਆਂ ਨੂੰ, ਹੋਰ ਲੋਕਾਂ ਨੂੰ ਕਦੇ ਬੋਲੀ? ਤੁਸੀਂ ਦੇਖੋ ਕਿ ਆਮ ਤੌਰ ਤੇ ਅਸੀਂ ਜਦੋਂ ਕਿਸੇ ਤੇ ਦੋਸ਼ ਲਗਾਉਣੇ, ਚਾਰ ਸੌ ਵੀਹ ਦਾ ਵੀ ਪਰਚਾ ਦਰਜ ਕਰਾਉਣਾ ਹੋਵੇ ਧੋਖਾਧੜੀ ਦਾ, ਅਸੀਂ ਕੋਰਟ 'ਚ ਜਾਂਦੇ, ਥਾਣੇ ਜਾਂਦੇ ਹਾਂ, ਪਰਚਾ ਦਰਜ ਹੁੰਦਾ, ਪੁਲਿਸ ਪਰਚਾ ਦਰਜ ਕਰਦੀ ਹੈ, ਚਲਾਨ ਪੇਸ਼ ਕਰਦੀ ਹੈ ਔਰ ਕੋਰਟ ਦੇ ਵਿੱਚ ਔਨ ਮੈਰਿਟ ਜਿਹੜਾ ਫੈਸਲਾ ਹੁੰਦਾ ਉਸ ਤੋਂ ਬਾਅਦ ਮੰਨਿਆ ਜਾਂਦਾ। ਇੱਥੋਂ ਦਾ ਨਿਆਇਕ ਵਿਵਸਥਾ ਇਹ ਕਹਿੰਦੀ ਨਾ ਕਿ ਕਿਸੇ ਤੇ ਦੋਸ਼ ਸਿੱਧ ਹੋਣ ਤੋਂ ਪਹਿਲਾਂ ਉਹਨੂੰ ਦੋਸ਼ੀ ਨਹੀਂ ਕਿਹਾ ਜਾ ਸਕਦਾ। ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨੀ ਵੀ ਸੂਝ ਨਹੀਂ ਹੈਗੀ ਕਿ ਉਹ ਪੰਜਾਬ ਦੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਕਰਪਟ ਕਹਿ ਰਿਹਾ ਹੈਗਾ।
ਉਹ ਤੇ ਕਹਿੰਦੇ ਹੋਟਲ ਵੀ ਪਾਲੇ, ਹਸਪੀਟਲ ਵੀ ਪਾਲੇ।
ਬਿਲਕੁਲ, ਕੀ ਉਹਨਾਂ ਨੂੰ ਇੰਨੀ ਵੀ ਸੂਝ ਨਹੀਂ ਰਹੀ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਬੌਧਿਕ ਪੱਖੋਂ ਤੇ ਵਿੱਦਿਅਕ ਪੱਖੋਂ ਬਹੁਤ ਹੀਣੇ ਵਿਅਕਤੀ ਨੇ, ਜਿਸ ਕਰਕੇ ਉਹਨਾਂ ਨੂੰ ਇੰਨੀ ਵੀ ਸਮਝ ਨਹੀਂ ਕਿ ਕਿਸੇ ਤੇ ਦੋਸ਼ ਲਾਉਣ ਦਾ ਮਤਲਬ ਕੀ ਹੁੰਦਾ। ਤੁਸੀਂ ਸੰਵਿਧਾਨਕ ਮੁਖੀ ਹੋ, ਤੁਹਾਨੂੰ ਲੋਕਾਂ ਨੇ ਚੁਣਿਆ, ਤੁਸੀਂ ਇਸ ਮੁਲਕ ਸਟੇਟ ਦੇ ਹੈੱਡ ਹੋ, ਤੁਸੀਂ ਜਿਹੜੇ ਬੰਦੇ ਤੇ ਲੱਗਦਾ ਕੋਈ ਸਾਡੇ ਤੇ ਕਿਸੇ ਵੀ ਕਿਸਾਨ ਆਗੂ ਤੇ ਲੱਗਦਾ, ਤੁਸੀਂ ਕਰੋ ਇਨਕੁਆਇਰੀ ਮਾਰਕ, ਪਤਾ ਕਰੋ ਵੀ ਇਹਨਾਂ ਕੋਲ ਕਿੰਨੀ ਜ਼ਮੀਨ ਸੀ ਤੇ ਅੰਦੋਲਨਾਂ ਤੋਂ ਬਾਅਦ ਜਥੇਬੰਦੀਆਂ 'ਚ ਇੰਨਾ ਸਮਾਂ ਕੰਮ ਕਰਦੇ ਨੂੰ ਹੋ ਗਿਆ, ਇਹਨਾਂ ਦੀ ਕਿੰਨੀ ਜ਼ਮੀਨ ਆ, ਤੇ ਇਹ ਵੀ ਪਤਾ ਕਰੋ ਕਿੰਦੇ ਤੇ ਕਿੰਨਾ ਕਰਜ਼ਾ ਚੜਿਆ, ਇਹ ਵੀ ਪਤਾ ਕਰੋ ਵੀ ਕਿੰਦੇ ਕਿੰਨੇ ਕਿੱਲੇ ਘਟੇ ਆ। ਇਹ ਪਤਾ ਕਰੋ ਨਾ ਤੁਸੀਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਕਿਉਂਕਿ ਭਗਵੰਤ ਮਾਨ ਜੀ ਦੇ ਨਾਲ ਦੋਸ਼ਾਂ 'ਚ ਦਮ ਨਹੀਂ, ਜੇ ਦਮ ਹੁੰਦਾ ਫਿਰ ਬਹਿਸ ਵਾਲੀ ਗੱਲ ਤੋਂ ਹੀ ਭੱਜਦੇ ਨਾ। ਹੁਣ ਉਹਨੂੰ ਝੋਨੇ ਦਾ ਫਿਕਰ ਪੈ ਗਿਆ, ਝੋਨਾ ਵੀ ਲੰਘ ਜਾਊਗਾ, ਝੋਨੇ ਤੋਂ ਬਾਅਦ ਪੁੱਛ ਲਿਓ। ਜੇ ਇਹਨਾਂ ਜੇ ਇਹਨਾਂ 'ਚ ਬਹਿਸ ਇਹ ਕਰ ਸਕਦੇ ਹੁੰਦੇ, ਜੇ ਹਕੀਕੀ ਤੌਰ ਤੇ ਇਹ ਆਪਣੀਆਂ ਕਈਆਂ ਗੱਲਾਂ ਤੇ ਇਹਨਾਂ 'ਚ ਖੜਨ ਦਾ ਮਾਦਾ ਹੁੰਦਾ, ਤੇ ਫਿਰ ਇਹ ਚੰਡੀਗੜ੍ਹ ਜਿਹੜੀ ਸਾਡੇ ਨਾਲ ਮੀਟਿੰਗ ਸੀਗੀ, ਉਸ ਮੀਟਿੰਗ 'ਚੋਂ ਫਿਰ ਭੱਜਦੇ ਨਾ। ਉਦੋਂ ਵੀ ਬਹਿਸ ਹੀ ਹੋ ਰਹੀ ਸੀ, ਪੰਜਾਬ ਦੇ ਮੁੱਦਿਆਂ ਦੀ ਚਰਚਾ ਜਿਹੜੀ ਹੋ ਸੀ। ਹੁਣ ਵੀ ਅਸੀਂ ਬਹਿਸ ਦੀ ਚੁਣੌਤੀ ਅਸੀਂ ਸਵੀਕਾਰ ਕਰਦੇ, ਜਦੋਂ ਮਰਜ਼ੀ ਜਿੱਥੇ ਮਰਜ਼ੀ ਕਰਨ। ਮੈਂ ਕਹਿੰਦਾ ਝੋਨਾ ਪੱਕਣ ਤੋਂ ਬਾਅਦ ਕਰ ਲੈਣਾ, ਝੋਨਾ ਲੱਗਣ ਝੋਨਾ ਪੱਕਣ ਤੋਂ ਬਾਅਦ ਕਰ ਲੈਣ, ਪਰ ਇਹ ਕਰਨਗੇ ਨਹੀਂ। ਇਹ ਸਿਰਫ ਇਸ਼ਤਿਹਾਰਬਾਜ਼ੀ ਰਾਹੀਂ ਤੇ ਕੂੜ ਪ੍ਰਚਾਰ ਰਾਹੀਂ ਪ੍ਰਚਾਰ ਰਾਹੀਂ ਤੇ ਹੁਣ ਤਾਂ ਪੁਲਿਸ ਰਾਹੀਂ ਆਪਣਾ ਸਮਾਂ ਜਿਹੜਾ ਪੂਰਾ ਹੈਗਾ ਉਹ ਕਰ ਰਹੇ ਹੈਗੇ।
ਮਹਿਸੂਸ ਕਰਦੇ ਹੋ ਕਿ ਸੋਚੀ ਸਮਝੀ ਸਾਜ਼ਿਸ਼ ਤਹਿਤ ਦੇਸ਼ ਦੇ ਅੰਦਰ ਕਿਸਾਨ ਭਾਈਚਾਰੇ ਨੂੰ ਜਾਂ ਜ਼ਿਮੀਂਦਾਰ ਭਾਈਚਾਰੇ ਨੂੰ ਬਦਨਾਮ ਕੀਤਾ ਜਾ ਰਿਹਾ?
ਦੇਖੋ, ਇਹ ਕਿਉਂਕਿ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਨਹੀਂ ਹੈ, ਪਰ ਮੁੱਖ ਮੰਤਰੀ ਭਾਜਪਾ ਦਾ ਹੀ ਆ, ਇਸ ਕਰਕੇ ਉਹ ਜੋ ਭਾਜਪਾ ਦਾ ਏਜੰਡਾ ਹੈਗਾ ਕਿ ਕਿਸਾਨ ਵਰਸਸ ਅਦਰਸ, ਜੋ ਉਹਨਾਂ ਨੇ ਹਰਿਆਣੇ 'ਚ ਕੀਤਾ, ਜਾਂ ਉਸ ਏਜੰਡੇ ਨੂੰ ਪੰਜਾਬ ਦੇ ਜਿਹੜਾ ਲਾਗੂ ਕਰਨਾ ਚਾਹੁੰਦੇ ਆ। ਪਰ ਪੰਜਾਬ ਦੀ ਤਸਵੀਰ ਕੁਝ ਹੋਰ ਤਰ੍ਹਾਂ ਦੀ ਹੈਗੀ। ਤੁਹਾਨੂੰ ਮੈਂ ਇੱਕੋ ਐਗਜ਼ਾਮਪਲ ਦੇਣੀ ਚਾਹੂੰਗਾ। ਮੈਂ ਮੇਰਾ ਜ਼ਿਲ੍ਹਾ ਫਰੀਦਕੋਟ ਆ। ਫਰੀਦਕੋਟ ਜਿਹੜੀ ਜਿਹੜਾ ਜਿਹੜੀ ਨਗਰੀ ਆ, ਉਹ ਬਾਬਾ ਫਰੀਦ ਜੀ ਦੇ ਨਾਮ ਤੇ ਆ, ਇੱਕ ਮੁਸਲਿਮ ਫਕੀਰ ਦੇ ਨਾਮ ਤੇ ਉਹ ਨਗਰੀ ਆ, ਸ਼ਹਿਰ ਆ, ਔਰ ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਚ ਉਹਨਾਂ ਦੀ ਬਾਣੀ ਦਰਜ ਆ। ਜਦੋਂ ਵੀਰਵਾਰ ਦੇ ਵੀਰਵਾਰ ਵੀ ਉੱਥੇ ਪ੍ਰੋਗਰਾਮ ਹੁੰਦਾ ਤੇ ਜਦੋਂ ਬਾਬੇ ਫਰੀਦ ਦਾ ਮੇਲਾ ਹੁੰਦਾ, ਪਿੰਡਾਂ ਚੋਂ ਪਿੰਡਾਂ ਦੇ ਸਿੱਖ ਸਰਦਾਰ ਆ ਕੇ ਲੰਗਰ ਲਾਉਂਦੇ ਆ ਮੁਸਲਿਮ ਫਕੀਰ ਬਾਬਾ ਫਰੀਦ ਜੀ ਦੀ ਯਾਦ ਦੇ ਵਿੱਚ, ਤੇ ਉੱਥੋਂ ਜਿਹੜੀ ਦੁਕਾਨਦਾਰੀ ਆ ਉਹ ਹਿੰਦੂ ਭਾਈਚਾਰੇ ਦੀ ਚੱਲਦੀ ਆ।
ਠੀਕ ਆ, ਉਹ ਗੁਰੂ ਘਰ 'ਚ ਹੀ ਮਜ਼ਾਰ ਆ। ਇਹ ਜਿਹੜੀ ਇਹ ਪੰਜਾਬ ਦੇ ਵਿੱਚ ਡਿਵਾਈਡ ਐਂਡ ਰੂਲ ਵਾਲੀ ਪੋਲਿਟਿਕਸ ਆ, ਇਹ ਬਹੁਤ ਲੰਮਾ ਸਮਾਂ ਚੱਲਦੀ ਨਹੀਂ, ਇਹ ਵਕਤੀ ਤੌਰ ਤੇ ਚੱਲਦੀ ਆ। ਜਦੋਂ ਜਲਿਆਂ ਵਾਲੇ ਬਾਗ ਵਾਲਾ ਕਾਂਡ ਹੋਇਆ, ਜਲਿਆਂ ਵਾਲੇ ਬਾਗ 'ਚ ਇੰਨਾ ਕੁਝ ਕਰਕੇ ਵੀ ਸਰਕਾਰ ਨਹੀਂ ਦਬਾ ਸਕੀ, ਉਹ 'ਚ ਵੀ ਭਗਤ ਸਿੰਘ ਪੈਦਾ ਹੋਇਆ, ਹੈਨਾ। ਉਦੋਂ ਕੀ ਸੀ ਇਹਨਾਂ ਨੂੰ ਕਿ ਰਾਮਨੌਮੀ ਦੇ ਤਿਉਹਾਰ ਤੇ ਜਲਿਆਂ ਵਾਲੇ ਬਾਗ ਦੇ ਕਾਂਡ ਤੋਂ ਪਹਿਲਾਂ ਜਿਹੜਾ ਉੱਥੇ ਮੁਸਲਮਾਨ ਤੇ ਹਿੰਦੂ ਭਾਈਚਾਰੇ ਨੇ ਰਲ ਮਿਲ ਕੇ ਰਾਮਨੌਮੀ ਦਾ ਤਿਉਹਾਰ ਮੰਗਾਇਆ ਮਨਾਇਆ, ਉਹਦੇ ਤੋਂ ਅੰਗਰੇਜ਼ ਬਹੁਤ ਪਰੇਸ਼ਾਨ ਸੀਗੇ, ਠੀਕ ਆ। ਇਸ ਤਰ੍ਹਾਂ ਦੀ ਜਿਹੜੀ ਇਹਨਾਂ ਨੂੰ ਪਰੇਸ਼ਾਨੀ ਦਾ ਪੰਜਾਬ 'ਚ ਵਾਰ-ਵਾਰ ਇਹਨਾਂ ਨੂੰ ਸਾਹਮਣਾ ਕਰਨਾ ਪੈਣਾ। ਕਦੇ ਇਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੜਵਾਉਂਦੇ ਆ, ਕਦੇ ਕੁਛ ਕਰਦੇ ਆ। ਇਹ ਸਾਰੇ ਕੁਛ ਦੇ ਬਾਵਜੂਦ ਵੀ ਜਿਹੜਾ ਇਹ ਸ਼ਹਿਰ ਵਰਸਸ ਪੇਂਡੂ, ਕਿਸਾਨ ਵਰਸਸ ਅਦਰ ਕਰਨਾ ਚਾਹੁੰਦੇ ਹੈਗੇ ਆ, ਇਹ ਹੋਣਾ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਜਿੱਦਾਂ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਆ ਗੋਨਿਆਂ ਨੂੰ ਸ਼ਹਿਰੀ ਮੁੰਡਾ ਸੀ ਮਾਰਤਾ, ਪਿੰਡਾਂ ਵਾਲੇ ਆ ਕੇ ਖੜ ਗਏ। ਇਸ ਕਰਕੇ ਇਹ ਸ਼ਹਿਰੀਆਂ ਨੇ ਬਾਜ਼ਾਰ ਬੰਦ ਕਰਤਾ, ਇਹ ਹੋਣਾ ਨਹੀਂ ਹੈ, ਇਹ ਇਹਨਾਂ ਨੇ ਕਰ ਨਹੀਂ ਸਕਣਾ।
ਉਹ ਸ਼ਹਿਰੀਆਂ ਨੇ ਬਾਜ਼ਾਰ ਬੰਦ ਕਰਤਾ।
ਇਹ ਤਾਂ ਐਵੇਂ ਪਾਣੀ 'ਚ ਕੋਈ ਤਲਵਾਰ ਮਾਰ ਕੇ, ਡੰਡਾ ਮਾਰ ਕੇ ਕਿ ਮੈਂ ਪਾਣੀ ਨੂੰ ਬਚਾ ਲਊ, ਪਾੜ ਦੂੰਗਾ, ਇਹ ਸੰਭਵ ਹੋਣਾ ਨਹੀਂ। ਤੇ ਜਿਸ ਤਰ੍ਹਾਂ ਦਾ ਕਾਰਪੋਰੇਟ ਦਾ ਏਜੰਡਾ ਕਿ ਤੁਸੀਂ ਛੋਟੇ ਦੁਕਾਨਦਾਰ ਨੂੰ ਖਤਮ ਕਰਕੇ ਵੱਡੇ ਮਾਲ ਖੋਲ੍ਹਣਾ ਚਾਹੁੰਦੇ ਹੋ, ਕਿਸਾਨ ਜਥੇਬੰਦੀਆਂ ਕਾਰਪੋਰੇਟ ਦੇ ਏਜੰਡੇ ਦੇ ਖਿਲਾਫ ਆ। ਤੁਸੀਂ ਚੌਵੀ ਹਜ਼ਾਰ ਕਿੱਲਾ ਜ਼ਮੀਨ ਬੱਤੀ ਪਿੰਡਾਂ ਨੂੰ ਉਜਾੜ ਕੇ ਇੱਕ ਸ਼ਹਿਰ ਦਾ ਅਰਬਨ ਸਟੇਟ ਬਣਾਉਣਾ, ਪੰਜਾਬ 'ਚ ਤੇਈ ਜ਼ਿਲ੍ਹੇ ਆ, ਜੇ ਇਦਾਂ ਦੇ ਦਸ ਅਰਬਨ ਸਟੇਟ ਵੀ ਬਣਾਏ ਤਾਂ ਸੈਂਕੜੇ ਪਿੰਡ ਉੱਜੜਨੇ ਆ, ਠੀਕ ਹੈ। ਤੇ ਕੌਣ ਇਹਦੇ ਖਿਲਾਫ ਬੋਲੂਗਾ? ਕਿਸਾਨ ਜਥੇਬੰਦੀਆਂ ਨੇ ਬੋਲਣਾ, ਪੰਜਾਬ ਦੇ ਲੋਕਾਂ ਨੇ ਬੋਲਣਾ ਹੈਗਾ। ਤੇ ਉਹਦੇ 'ਚ ਸ਼ਹਿਰੀਆਂ ਤੇ ਪਿੰਡਾਂ ਵਾਲਿਆਂ ਦੇ ਵਿੱਚ ਕਿਸਾਨ ਵਰਸਸ ਅਦਰਸ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਆ। ਪਹਿਲੀਆਂ ਸਰਕਾਰਾਂ ਨੇ ਵੀ ਖਾਧੀ ਆ, ਹੁਣ ਤਾਂ ਕਿਸਾਨ ਅੰਦੋਲਨ ਤੋਂ ਬਾਅਦ ਪੰਜਾਬ ਦੇ ਵਿੱਚ ਲੋਕ ਇਹ ਸਮਝਦੇ ਹੈਗੇ ਆ। ਹਾਂ, ਜਿਹੜੇ ਫਰੈਂਡਲੀ ਮੈਚ ਖੇਡਣ ਵਾਲੇ ਸੀਗੇ ਉਹ ਐਕਸਪੋਜ਼ ਹੋ ਚੁੱਕੇ ਆ, ਤੇ ਜਿਹੜੇ ਅਸਲ ਲੋਕ ਲੜਨ ਵਾਲੇ ਆ ਉਹ ਮੈਦਾਨ ਦੇ ਵਿੱਚ ਡਟੇ ਹੋਏ ਆ, ਤੇ ਪੰਜਾਬ ਸਰਕਾਰ ਦੀ ਹਰ ਵਧੀਕੀ ਦੇ ਖਿਲਾਫ ਇਸੇ ਤਰ੍ਹਾਂ ਮੈਦਾਨ 'ਚ ਲੜਦੇ ਤੁਹਾਨੂੰ ਨਜ਼ਰ ਆਉਣਗੇ।
ਜਿਹੜਾ ਤੁਸੀਂ ਦੱਸਿਆ ਹੈਗਾ ਕਿ ਮੌਜੂਦਾ ਸਰਕਾਰ ਦੇ ਕਾਰਜਕਾਲ ਦੌਰਾਨ ਹੁਣ ਤੱਕ ਤਿੰਨ ਦਰਜਨ ਦੇ ਕਰੀਬ ਪੁਲਿਸ ਹਿਰਾਸਤ 'ਚ ਮੌਤਾਂ ਹੋਈਆਂ ਨੇ, ਸਾਡੀਆਂ ਅਦਾਲਤਾਂ ਫਿਰ ਕੀ ਕਰਦੀਆਂ ਹੈਗੀਆਂ? ਉਹ ਕਿਉਂ ਨਹੀਂ ਸੋ ਮੋਟੂ ਲੈਂਦੀਆਂ? ਕੋਈ ਹਰ ਕੋਈ ਜਣਾ ਖਣਾ ਵਿਚਾਰਾ ਪੈਸੇ ਦਾ ਨਹੀਂ ਹੈਗੇ ਤੇ ਉਹ ਹਾਈ ਕੋਰਟ ਨਹੀਂ ਜਾ ਸਕਦਾ।
ਇਹੀ ਤਾਂ ਤਰਾਸਦੀ ਹੈ ਜੀ, ਔਰ ਇਹੀ ਤਾਂ ਸਵਾਲ ਬਣਦਾ ਹੈਗਾ ਕਿ ਆ ਕੁਝ ਸਾਲ ਪਹਿਲਾਂ ਦੀ ਮੈਂ ਬੋਲ ਕੇ ਵੀ ਹਟਿਆ, ਫਰੀਦਕੋਟ ਕੋਰਟ ਦੇ ਵਿੱਚ ਜਾਮਣ ਬੱਚਿਆਂ ਨੇ ਚੱਕ ਕੇ ਖਾ ਲਏ ਤੇ ਜੱਜ ਨੇ ਦਸ ਦਸ ਸਾਲ ਦੇ ਬੱਚਿਆਂ ਤੇ ਜਾਮਣ ਚੋਰੀ ਦਾ ਪਰਚਾ ਦਿੱਤਾ, ਠੀਕ ਹੈ। ਗੁਜਰਾਤ ਹਾਈ ਕੋਰਟ ਨੇ ਕੁਝ ਇਸੇ ਸਾਲ ਦੀ ਗੱਲ ਹੀ ਆ ਕਿ ਇੱਕ ਰੇਪ ਦੀ ਪੀੜਤਾ ਲੜਕੀ ਜਿਹੜੀ ਕਿ ਜਿਹਦੇ ਨਾਲ ਗੈਂਗ ਰੇਪ ਹੋਇਆ, ਉਹ ਪ੍ਰੈਗਨੈਂਟ ਹੋਈ, ਹਾਈ ਕੋਰਟ ਗਈ ਕਿ ਅਬੋਰਸ਼ਨ ਦਾ ਮੈਨੂੰ ਜਿਹੜਾ ਹੈਗਾ ਅਧਿਕਾਰ ਦਿੱਤਾ ਜਾਵੇ, ਇਜਾਜ਼ਤ ਦਿੱਤੀ ਜਾਵੇ। ਅਦਾਲਤ ਨੇ ਛੇ ਮਹੀਨੇ ਤਰੀਕ ਬਾਅਦ ਹਾਈ ਕੋਰਟ ਨੇ, ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਨਾਲੇ ਅਦਾਲਤ ਨੂੰ ਘੂਰਿਆ, ਨਾਲੇ ਕਿਹਾ ਵੀ ਇਸ ਤਰ੍ਹਾਂ ਦੀ ਜਿਹੜੀ ਅਸੰਵੇਦਨਸ਼ੀਲ ਅਸੰਵੇਦਨਸ਼ੀਲਤਾ ਤੁਸੀਂ ਕਿਉਂ ਦਿਖਾ ਰਹੇ ਹੈਗੇ ਹੋ? ਅਦਾਲਤਾਂ ਬਿਲਕੁਲ ਹੀ ਜਿਹਨੂੰ ਕਹਿੰਦੇ ਕਿ ਸੰਵੇਦਨਸ਼ੀਲਤਾ ਕਿਸੇ 'ਚ ਨਹੀਂ ਜਿਹੜੀ ਹੈਗੀ ਆ ਬਚੀ ਹੋਏਗੀ। ਕੋਈ ਹਿਊਮਨ ਰਾਈਟ ਕਮਿਸ਼ਨ, ਕੋਈ ਮਤਲਬ ਅਦਾਲਤ, ਕੋਈ ਸੂਓ ਮੋਟੋ ਨੋਟਿਸ ਨਾ ਹਾਈ ਕੋਰਟ ਨੇ ਲਿਆ, ਨਾ ਜੱਜ ਨੇ ਲਿਆ। ਤੁਸੀਂ ਦੇਖੋ ਕਿ ਸੁਪਰੀਮ ਕੋਰਟ ਨੇ ਇਹ ਤਾਂ ਕਹਿਤਾ ਕਿ ਕਿਤੇ ਵੀ ਥਾਣਿਆਂ ਦੇ ਵਿੱਚ ਲੋਕਾਂ ਤੇ ਤਸ਼ੱਦਦ ਹੁੰਦਾ, ਉਹਦਾ ਸੀਸੀਟੀਵੀ ਜਿਹੜੇ ਹੈਗੇ ਆ ਉਹ ਉੱਥੇ ਕੈਮਰੇ ਲਾਏ ਜਾਣ। ਪਰ ਜਿਹੜਾ ਹੁਣ CIA ਸਟਾਫ ਆ ਪੰਜਾਬ, ਜਿਹੜੇ ਤਸੀਹਾ ਕੇਂਦਰ ਆ, ਉਹਨਾਂ ਨੇ ਤੇ ਪ੍ਰਾਈਵੇਟ ਕੋਠੀਆਂ ਲਈਆਂ ਹੋਈਆਂ, ਉਹ ਤਾਂ ਉੱਥੇ ਲਿਜਾ ਲਿਆ ਕੇ ਬੰਦਿਆਂ ਨੂੰ ਜਿਹੜਾ ਹੈਗਾ ਟੌਰਚਰ ਕਰਦੇ ਆ। ਤੇ ਕੀ ਕਦੇ ਕਿਸੇ ਜੱਜ ਨੇ ਇਸ ਤਰ੍ਹਾਂ ਦੀ ਰੇਡ ਕਰਨ ਦੀ ਕੋਸ਼ਿਸ਼ ਕੀਤੀ? ਕੋਈ ਵੀ ਮਤਲਬ ਜਿਹੜਾ ਹੈਗਾ ਉਹ ਅੱਜ ਚੁੱਪ ਬੈਠੇ ਆ। ਔਰ ਹੁਣ ਤਾਂ ਪੋਸਟਮਾਰਟਮ ਦੀ ਰਿਪੋਰਟ ਹੀ ਜਿਹੜੀ ਹੈਗੀ ਵਾਇਰਲ ਹੋ ਗਈ ਸਭ ਤੋਂ। ਤੁਸੀਂ ਇਸ ਚੈਨਲ ਤੇ, ਆਪਣੇ ਚੈਨਲ ਤੇ ਡਾਕਟਰ ਪਿਆਰੇ ਲਾਲ ਗਰਗ ਦੀ ਇੰਟਰਵਿਊ ਕੀਤੀ ਹੈ, ਤੁਸੀਂ ਤੁਹਾਡੇ ਚੈਨਲ ਤੇ ਖੁਦ ਉਸ ਦੀ ਗੱਲ ਦੀ ਵਿਆਖਿਆ ਦਿੱਤੀ ਹੈ ਕਿ ਕੀ ਕੀ ਕੁਝ ਹੋਇਆ। ਉਹ ਲੱਖਾਂ ਲੋਕਾਂ ਨੇ ਦੇਖ ਲਈ, ਸਾਰੇ ਲੋਕਾਂ ਨੇ ਦੇਖ ਲਈ। ਕੀ ਕਿਸੇ ਅਦਾਲਤ ਨੇ, ਪੰਜਾਬ ਹਰਿਆਣਾ ਹਾਈ ਕੋਰਟ ਦੇ ਕਿਸੇ ਜੱਜ ਨੇ ਨਾ ਦੇਖੀ ਹੋਊਗੀ? ਮਤਲਬ ਇਸ ਪੱਧਰ ਦਾ ਜਿਹੜਾ ਸਭ ਕੁਝ ਹੋ ਰਿਹਾ ਹੈਗਾ, ਤੇ ਫਿਰ ਲੋਕਾਂ ਕੋਲੇ ਸੜਕਾਂ ਤੇ ਨਿੱਤਰਨ ਤੋਂ ਬਿਨਾਂ ਇੰਨੀ ਗਰਮੀ 'ਚ ਹੋਰ ਕੋਈ ਚਾਰਾ ਨਹੀਂ ਜਿਹੜਾ ਹੈਗਾ ਰਹਿ ਜਾਂਦਾ।
ਪੂਰੀ ਚੈਨਲਾਂ ਤੇ ਉਹ ਚੱਲੀ ਆ ਰਿਪੋਰਟ, ਮੈਡੀਕਲ ਰਿਪੋਰਟ, ਪੋਸਟਮਾਰਟਮ ਦੀ ਰਿਪੋਰਟ। ਸੱਤ ਅੱਠ ਦਿਨ ਬਾਅਦ ਬਠਿੰਡਾ ਏਮਜ਼ ਕਹਿੰਦਾ ਹੈਗਾ ਕਿ ਸਾਡੀ ਰਿਪੋਰਟ ਨਹੀਂ ਹੈਗੀ, ਅਸੀਂ ਖੰਡਨ ਕਰਦੇ, ਸਾਨੂੰ ਨਹੀਂ ਪਤਾ ਇਹ ਸੋਸ਼ਲ ਮੀਡੀਆ ਤੇ ਕਿਵੇਂ ਰਿਪੋਰਟ ਆ ਗਈ।
ਤੁਸੀਂ ਰਿਪੋਰਟ ਤਾਂ ਉਹਦੇ ਪਰਿਵਾਰ ਨੂੰ ਦਿੱਤੀ ਹੈ, ਉਹਦੇ ਪਰਿਵਾਰ ਕੋਲੇ ਰਿਪੋਰਟ ਹੈਗੀ ਆ, ਠੀਕ ਆ। ਜਿਹੜਾ ਏਮਜ਼ ਦਾ ਇਸ ਤਰ੍ਹਾਂ ਦਾ ਬਿਆਨ ਦੇਣਾ, ਇਹ ਜਿੰਨੀਆਂ ਪਹਿਲੀਆਂ ਸੰਸਥਾਵਾਂ ਸ਼ੱਕ ਦੇ ਘੇਰੇ 'ਚ ਆ, ਇਹ ਇਸ ਤਰ੍ਹਾਂ ਦੀ ਗੈਰ ਭਰੋਸੇਯੋਗਤਾ ਜਿਹੜੀ ਜੇ ਹਰ ਸੰਸਥਾ ਆਪਣੇ ਪ੍ਰਤੀ ਪੈਦਾ ਹੋ ਕਰ ਲੂਗੀ ਤਾਂ ਫਿਰ ਇਸ ਸਮਾਜ ਦੇ ਵਿੱਚ ਕੀ ਬਣੂਗਾ? ਇਹ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੂੰ ਸੋਚਣਾ ਚਾਹੀਦਾ, ਉਹਨਾਂ ਦੇ ਸਿਰ ਬਹੁਤ ਵੱਡੀ ਜਿਹੜੀ ਹੈਗੀ ਆ ਉਹ ਜ਼ਿੰਮੇਵਾਰੀ ਹੈਗੀ।
ਅਸੀਂ ਪਿਛਲੇ ਮਾੜੇ ਕਹਿ ਕੇ ਚੰਗੇ ਲੈ ਕੇ ਆਏ, ਹੁਣ ਚੰਗੇ ਵੀ ਤੁਸੀਂ ਕਹਿੰਦੇ ਕਿ ਮਾੜੇ ਹੋ ਗਏ ਨੇ, ਫਿਰ ਹੱਲ ਕੀ ਪੰਜਾਬ ਦਾ?
ਦੇਖੋ, ਹੱਲ ਤਾਂ ਪੰਜਾਬ ਦਾ, ਪੰਜਾਬ ਦੇ ਵਿੱਚ ਅਸਲ ਦੇ ਵਿੱਚ ਕੋਈ ਮੁੱਦਿਆਂ ਤੇ ਸਿਆਸਤ ਨਹੀਂ ਹੁੰਦੀ। ਪੰਜਾਬ 'ਚ ਭਾਵੁਕਤਾ ਦੇ ਨਾਂ ਤੇ, ਕਦੇ ਬੇਅਦਬੀ ਦੇ ਨਾਂ ਤੇ ਭਾਵੁਕ ਕਰਕੇ ਸਰਕਾਰਾਂ ਆਈਆਂ, ਕਦੇ ਬਦਲਾਅ ਦੇ ਨਾਂ ਤੇ ਭਾਵੁਕ ਕਰਕੇ ਆਈਆਂ। ਕਿਸੇ ਨੇ ਪੰਜਾਬ ਦੇ ਕਿਸੇ ਮਸਲੇ ਦਾ ਕੋਈ ਅਜ ਇਹ ਕਹਿੰਦਾ ਵੀ ਕਿਸਾਨੀ ਸੰਕਟ ਦਾ ਹੱਲ ਕਰਾਂਗੇ, ਕਿਸਾਨੀ ਸੰਕਟ ਹੈ ਕੀ ਤੇ ਇਹਦਾ ਹੱਲ ਕਿਵੇਂ ਕਰੋਗੇ, ਕਿਸੇ ਨੇ ਪੇਸ਼ ਕੀਤਾ? ਪੰਜਾਬ 'ਚ ਬੇਰੁਜ਼ਗਾਰੀ ਦਾ ਹੱਲ ਕਰਾਂਗੇ, ਪੰਜਾਬ 'ਚ ਬੇਰੁਜ਼ਗਾਰੀ ਕਿੰਨੀ ਆ ਤੇ ਇਹਦਾ ਹੱਲ ਕਿਵੇਂ ਕਿਵੇਂ ਕਰਾਂਗੇ, ਕਿਸੇ ਨੇ ਨਹੀਂ ਕਿਹਾ। ਇਹ ਕਿਸੇ ਨੇ ਕਹਿਤਾ ਘਰ ਘਰ ਨੌਕਰੀਆਂ ਦੇ ਦਾਂਗੇ। ਪੰਜਾਬ 'ਚ ਨਸ਼ਾ ਕਿਉਂ ਆ ਤੇ ਇਹਦਾ ਹੱਲ ਕਿਵੇਂ ਕਰਾਂਗੇ, ਕਿਸੇ ਨੇ ਨਹੀਂ ਕਿਹਾ। ਠੋਸ ਪ੍ਰੋਗਰਾਮ ਕਿਸੇ ਨੇ ਨਹੀਂ ਜਿਹੜਾ ਪੇਸ਼ ਕੀਤਾ। ਪੰਜਾਬ ਦੇ ਜਿਹੜਾ ਦਰਦ ਸੀਗਾ, ਉਹ ਭਾਵੇਂ ਪਾਣੀ ਦੇ ਮੁੱਦੇ ਤੇ ਆ, ਜਵਾਨੀ ਦਾ, ਕਿਸਾਨੀ ਦਾ, ਕੋਈ ਵੀ ਦਰਦ ਹੈਗਾ, ਉਹਨੂੰ ਇੱਥੋਂ ਦੀਆਂ ਸਿਆਸੀ ਪਾਰਟੀਆਂ ਨੇ ਲੋਕਾਂ ਨੂੰ ਭਾਵੁਕ ਕਰਕੇ ਵੋਟਾਂ 'ਚ ਤਬਦੀਲ ਕੀਤਾ ਹੈਗਾ। ਪੰਜਾਬ ਦੇ ਲੋਕਾਂ ਨੂੰ ਆਪਣੇ ਹਕੀਕੀ ਮੁੱਦਿਆਂ ਤੇ ਜਿਹੜੀ ਆ ਸਮਝ ਬਣਾਉਣੀ ਪਊਗੀ ਤੇ ਦੇਖਣਾ ਪਊਗਾ ਕਿ ਕੌਣ ਇਹਦੇ ਤੇ ਮੈਦਾਨ 'ਚ ਨਿੱਤਰਦਾ। ਜੇ ਕੋਈ ਪਾਰਲੀਮਾਨੀ ਪਾਰਟੀ ਨਹੀਂ ਨਿੱਤਰਦੀ ਗੀ ਤਾਂ ਫਿਰ ਮੈਦਾਨ 'ਚ ਇਦਾਂ ਹੀ ਲੜਦੇ ਰਹੀਏ, ਠੀਕ ਆ। ਪਾਰਲੀਮਾਨੀ ਪਾਰਟੀਆਂ ਦਾ ਕਿਰਦਾਰ ਤਾਂ ਜਿਹੜਾ ਹੈਗਾ ਸਾਰਿਆਂ ਦੇ ਸਾਹਮਣੇ ਉਹ ਆ ਹੀ ਚੁੱਕਾ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ।
ਫਿਲਹਾਲ ਬਠਿੰਡਾ ਤੋਂ ਪ੍ਰੋਟੈਸਟ ਚੱਲ ਰਿਹਾ Narinderdeep Singh ਦੇ ਹੱਕ ਦੇ ਵਿੱਚ। ਹੁਣ ਦੇਖਦੇ ਹਾਂ ਕਿ ਸਰਕਾਰ ਆਪਣੇ ਕਸੂਰਵਾਰ ਮੁਲਾਜ਼ਮਾਂ ਨੂੰ ਬਚਾਉਂਦੀ ਆ ਜਾਂ ਫਿਰ ਲੋਕਾਂ ਨੂੰ ਇਨਸਾਫ ਦਿੰਦੀ ਆ ਜਾਂ ਫਿਰ ਲੋਕਾਂ ਦੇ ਰੋਹ ਅੱਗੇ ਝੁਕਦੀ ਆ।